ਕਿਆ ਖਾਲਸਾ ਪੰਥ ਜਾਂ ਸਿੱਖ ਕੌਮ ਆਜ਼ਾਦੀ ਦਾ ਸੂਰਜ ਦੇਖੇਗੀ ਕਿੰਨਾ ਸਮਾਂ ਲੱਗੇਗਾ?
ਬਿਲਕੁਲ ਦੇਖੇਗੀ। ਅਸੀਂ ਉਸ ਧਰਤੀ ਤੇ ਖੜੇ ਹਾਂ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲਾ ਖਾਲਸਾ ਸਥਾਨ ਸਥਾਪਿਤ ਕੀਤਾ ਸੀ, ਜ਼ਿਮੀਂਦਾਰਾਂ ਨੂੰ ਹੱਕ ਦਿੱਤਾ ਜ਼ਮੀਨਾਂ ਵਾਹੁਣ ਦਾ, ਔਰ ਮਨੁੱਖਤਾ ਦੇ ਪੱਖ ਦੇ ਵਿੱਚ ਇਹਨਾਂ ਨੇ ਬਹੁਤ ਵੱਡਾ ਇੱਕ ਸਿੱਖ ਸਟੇਟ ਨੇ ਕੰਮ ਕੀਤਾ ਹੈ। ਅਸੀਂ ਇਹ ਆਸ 'ਚ ਕਿ ਮੁੜ ਕੇ ਇਹ ਫੇਰ ਅ, ਖਾਲਿਸਤਾਨ ਉਜਾਗਰ ਹੋਊਗਾ ਆ ਮਾਰਚ ਕੱਢ ਰਹੇ ਹਾਂ।
ਇਹ ਨੇ ਮਾਨ ਸਿੰਘ ਜੀ ਮਾਨ।
ਜਿੰਦਾਬਾਦ।
ਤੁਹਾਡੇ ਚੋਂ ਕੋਈ ਹੈ ਸ਼ਹੀਦਾਂ ਦੇ ਪਰਿਵਾਰ ਚੋਂ?
ਬੰਦੀ ਸਿੰਘ ਰਿਹਾ ਕਰੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹਨਾਂ ਦੇ ਮਾਤਾ ਜੀ ਹੋ ਤੁਸੀਂ?
ਮੈਂ ਸ਼ਹੀਦ ਭਾਈ ਪਰਮਜੀਤ ਸਿੰਘ ਪੰਮਾ ਔਰ ਬਾਬਾ ਨਾਨਕ ਤੁਗਲ ਵਾਲੇ ਦੀ ਪਤਨੀ ਆ, ਸਿੰਘਣੀ ਆ। ਜਿਹਨੂੰ
ਜਿਹੜੇ ਜ਼ੁਲਮ ਹੋਏ ਨੇ, ਹੁਣ ਵੀ ਸਾਡੇ ਤੇ ਜ਼ੁਲਮ ਹੋ ਰਹੇ ਨੇ ਹੁਣ ਕਿਹੜਾ ਜ਼ੁਲਮ ਘਟ ਗਏ ਨੇ ਆ ਤੁਸੀਂ ਰੋਸ ਮਾਰਚ ਕਰ ਰਹੇ ਹੋ ਰੋਸ ਮਾਰਚ ਆਪਾਂ।
ਬਿਲਕੁਲ।